ਹੈਲੋ ਜੀ, ਸਤਿ ਸ੍ਰੀ ਅਕਾਲ ਜੀ। Welcome ਹੈ ਜੀ ਤੁਹਾਡਾ ਸਾਡੀ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ 'ਚ ਜਿੰਨੇ ਵੀ ਆਪਾਂ ਸੂਟ ਲੈ ਕੇ ਆਏ ਹਾਂ ਜੀ, Machine work ਦੇ ਸੂਟ ਹੋਣਗੇ, ਪ੍ਰਾਈਸ ਆਪਾਂ ਨਾਲ ਹੀ ਦੱਸਾਂਗੇ। ਤੇ ਤੁਸੀਂ ਇਹ ਸੂਟ ਆਪਣੇ ਕੋਲ ਰੈਡੀ ਨੇ, ਇਹਨਾਂ ਨੂੰ ਆਪਣੇ ਆਰਡਰ ਦੇ ਅਕੋਰਡਿੰਗ ਰੈਡੀ ਵੀ ਕਰਵਾ ਸਕਦੇ ਹੋ, ਜਿਸ ਤਰ੍ਹਾਂ ਦੀ ਤੁਹਾਡੀ ਕਲਰ ਚੁਆਇਸ ਹੋਊਗੀ। ਜਿਹੜੇ ਸੂਟ ਆਪਣੇ ਕੋਲ ਰੈਡੀ ਨੇ, ਇਹਨਾਂ ਦਾ ਪ੍ਰਾਈਸ ਵਗੈਰਾ ਜਾਣ ਕੇ ਤੁਸੀਂ ਇਹ ਸੂਟ ਸਾਡੇ ਤੋਂ ਆਨਲਾਈਨ ਆਰਡਰ ਕਰਕੇ ਮੰਗਵਾ ਸਕਦੇ ਹੋ ਜੀ। ਤੇ ਜੇਕਰ ਤੁਸੀਂ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਬੈਲ ਆਈਕਨ ਔਨ ਕਰ ਲਓ, ਜਿਹਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੂਗੀ। ਤੇ ਬਹੁਤ ਹੀ ਸੋਹਣੇ ਸੂਟ ਨੇ ਜੀ, ਬਿਲਕੁਲ ਡਿਫਰੈਂਟ ਡਿਜ਼ਾਈਨ ਹੋਏਗਾ, ਲੋ ਪ੍ਰਾਈਸ ਨੇ ਜੀ। 1000 ਤੋਂ ਲੈ ਕੇ 1500 ਤਾਈਂ ਵੀ ਇਹ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ ਆਪਣੀ ਚੁਆਇਸ ਦੇ ਫੈਬਰਿਕ ਤੇ। ਤੇ ਜਿਹੜੇ ਇਹ ਸੂਟ ਆਪਾਂ ਤੁਹਾਨੂੰ ਦਿਖਾਵਾਂਗੇ, ਇਹਨਾਂ ਦਾ ਰੇਟ ਆਪਾਂ ਪਿਓਰ ਦੇ ਫੈਬਰਿਕ ਤੇ ਕਰੇ ਹੋਏ ਨੇ ਰੈਡੀ, ਤੇ ਨਾਲ ਹੀ ਦੱਸਾਂਗੇ। ਤੇ ਚਲੋ ਜੀ, ਹੁਣ ਆਪਾਂ ਤੁਹਾਨੂੰ ਪਹਿਲਾ ਸੂਟ ਦਿਖਾਣੇ ਆ ਜੀ। ਬਹੁਤ ਹੀ ਪਿਆਰਾ ਜਿਹਾ ਸ਼ੇਡ ਤੇ ਆਪਾਂ ਰੈਡੀ ਕਰਿਆ ਜੀ। ਇਹ ਮੈਮ ਨੇ ਸਟਿਚ ਕਰਵਾਇਆ ਸੂਟ, ਤੇ ਵਿਦਆਊਟ ਸਟਿਚਿੰਗ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਵੀ ਲੈ ਸਕਦੇ ਹੋ। ਇਹਦਾ ਵਰਕ ਦੇਖੋ ਤੁਸੀਂ, ਅਨਸਟਿਚ ਵੀ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣਾ ਸੂਟ ਹੈ ਜੀ, ਵਿਦਆਊਟ ਦੁਪੱਟਾ, with fabric with work ਇਹ ਸੂਟ 1600 ਰੁਪਏ ਦੇ ਵਿੱਚ ਹੈ ਜੀ। ਤੇ ਮੈਮ ਨੇ ਸਟਿਚ ਕਰਵਾਇਆ ਹੈ, ਬਹੁਤ ਸੋਹਣਾ ਇਹਦਾ ਸ਼ੇਡ ਹੈ ਜੀ, ਰਸਟ ਸ਼ੇਡ ਦਾ ਸੂਟ ਹੈ ਤੇ ਬਹੁਤ ਹੀ ਪਿਆਰਾ ਜਿਹਾ ਸ਼ੇਡ ਹੈ। ਤੇ ਜੋਰਜੱਟ, ਪਿਓਰ ਜੋਰਜੱਟ ਤੇ ਬਣਿਆ ਹੋਇਆ ਸੂਟ ਹੈ ਜੀ। ਤੇ ਤੁਸੀਂ ਇਹਦੀ ਹਾਂ ਦੇਖੋ ਕਿਸ ਤਰ੍ਹਾਂ ਇਹਦੀ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਘੇਰੇ ਤੇ ਤੇ ਬਾਜੂ ਤੇ। ਇਸ ਤਰ੍ਹਾਂ ਬਾਜੂ ਤੇ ਵਰਕ ਹੋਏਗਾ, ਘੇਰੇ ਤੇ ਵਰਕ ਹੋਏਗਾ, ਤੇ ਆਪਾਂ ਫਿਨਿਸ਼ਿੰਗ ਪੱਟੀ ਦੇ ਨਾਲ ਇਹਨੂੰ ਸੂਟ ਨੂੰ ਰੈਡੀ ਕਰਿਆ ਹੋਇਆ ਜੀ। ਤੇ ਬਹੁਤ ਸੋਹਣੀ ਆਪਾਂ ਇੱਥੇ ਇਹਦੇ ਤੇ ਸ਼ਿਮਰ ਦੀ ਫਿਨਿਸ਼ਿੰਗ ਪੱਟੀ ਹੋਈ ਦਿੱਤੀ ਹੋਈ, ਜਿਸ ਤਰ੍ਹਾਂ ਆਪਾਂ ਗੋਲਡਨ ਵਰਕ ਦਿੱਤਾ ਹੋਇਆ ਜੀ। ਥ੍ਰੈਡ ਦੇ ਵਿੱਚ ਆਪਾਂ ਗੋਲਡਨ ਜਰੀ ਦਾ ਵਰਕ ਦਿੱਤਾ ਹੋਇਆ, ਉਸੇ ਤਰ੍ਹਾਂ ਇਹਦੀ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਹੈ ਜੀ। ਤੇ ਨਾਲ ਇਹਦੇ ਸਲਵਾਰ ਸੂਟ ਬਣਾਇਆ ਜੀ। ਇਹ ਸਲਵਾਰ ਹੋਏਗੀ, ਆਲ ਓਵਰ ਫੈਬਰਿਕ ਹੈ ਜੀ, ਆਲ ਓਵਰ ਸੂਟ ਹੈ ਜੀ, ਇਹ ਜੋਰਜੱਟ ਫੈਬਰਿਕ ਹੋਏਗਾ। ਤੇ ਜਿਹੜਾ ਮੈਮ ਨੇ ਇਹਦੇ ਨਾਲ ਦੁਪੱਟਾ ਲਗਵਾਇਆ ਜੀ, ਦੁਪੱਟਾ ਦੇਖੋ ਬਹੁਤ ਸੋਹਣਾ ਰੈਡੀ ਹੋਇਆ। ਇਹ ਪਿਓਰ ਦਾ ਦੁਪੱਟਾ ਹੈ ਜੀ। ਤੁਸੀਂ ਸੈਮੀ ਚ ਲੈਣਾ ਚਾਹੁੰਦੇ ਹੋ, ਸੈਮੀ ਵੀ ਲੈ ਸਕਦੇ ਹੋ। ਆਪਾਂ ਪਿਓਰ ਸ਼ਿਫੋਨ ਦਾ dupatta tie and dye with lace the designing ਦਿੱਤੀ ਹੋਈ ਹੈ ਫੋਰ ਸਾਈਡ ਬਾਰਡਰ ਤੇ। ਤੇ ਬਹੁਤ ਸੋਹਣਾ ਸੂਟ ਬਣਿਆ ਹੈ ਜੀ। ਇਹ ਸੂਟ ਵਿਦਆਊਟ ਦੁਪੱਟਾ ਤੁਸੀਂ ਲੈਣਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ, ਇਹ 1600 ਰੁਪਏ 'ਚ ਸੂਟ ਰੈਡੀ ਹੋਏਗਾ, ਜਿਹਦੇ ਵਿੱਚ ਆਪਾਂ ਫੈਬਰਿਕ ਹੋਏਗਾ ਜੋਰਜੱਟ ਦਾ ਤੇ ਨਾਲ ਉਹਦੇ ਇਸ ਤਰ੍ਹਾਂ ਸਾਰਾ Machine work ਹੋਏਗਾ। ਤੇ ਕਲਰ ਚੁਆਇਸ ਤੁਸੀਂ ਦੱਸ ਕੇ ਇਹ ਸੂਟ ਰੈਡੀ ਕਰਵਾ ਸਕਦੇ ਹੋ ਜੀ। ਇਹ ਸੀ ਜੀ ਆਪਣਾ ਜੋਰਜੱਟ ਤੇ ਸੂਟ। ਅੱਗੇ ਸੇਮ ਸੂਟ ਆਪਾਂ ਦਿਖਾ ਰਹੇ ਹਾਂ ਜੀ। ਇਹ ਵੀ ਬਹੁਤ ਸੋਹਣਾ ਸ਼ੇਡ ਹੈ ਜੀ ਤੇ ਲਾਈਟ ਜਿਹਾ ਕਲਰ ਆ, ਤੇ ਇਹ 1600 ਰੁਪਏ ਦਾ ਸੂਟ ਹੈ ਜੀ। ਤੁਸੀਂ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਪਲੇਸ ਕਰਕੇ ਆਪਣਾ ਐਡਰੈਸ ਵਗੈਰਾ ਭੇਜ ਕੇ ਸੂਟ ਤੁਸੀਂ ਮੰਗਵਾ ਸਕਦੇ ਹੋ ਜੀ। ਇਹਦਾ ਵਰਕ ਦੇਖੋ, ਘੇਰੇ ਦਾ ਵਰਕ ਹੋਏਗਾ, ਬਾਜੂ ਦਾ ਵਰਕ ਹੋਏਗਾ। ਸਟਿਚਿੰਗ ਤੋਂ ਬਾਅਦ ਉਹਦੀ ਇਸ ਤਰ੍ਹਾਂ ਫਿਨਿਸ਼ਿੰਗ ਆਏਗੀ, ਜਿਵੇਂ ਆਪਾਂ ਪਹਿਲਾ ਸੂਟ ਦਿਖਾਇਆ ਸੀ ਜੀ। ਦੁਪੱਟਾ ਲਗਵਾਉਣਾ ਚਾਹੁੰਦੇ ਹੋ ਤੁਸੀਂ ਸ਼ਿਫੋਨ ਦਾ, ਚਨੌਨ ਦਾ, ਜਿਹੜਾ ਵੀ ਸੈਮੀ ਜਾਂ ਪਿਓਰ ਦਾ ਦੁਪੱਟਾ ਲਗਵਾਉਣਾ ਚਾਹੁੰਦੇ ਹੋ ਤੁਸੀਂ ਇਹਦੇ ਤੇ ਲਗਵਾ ਸਕਦੇ ਹੋ ਜੀ। ਇਹਦੇ ਵੀ ਇਸੇ ਤਰ੍ਹਾਂ ਬਾਜੂ ਤੇ ਇੱਕ ਫਲਾਵਰ ਪਾਇਆ ਹੋਇਆ ਹੈ।
ਕਲਰ ਕੰਬੀਨੇਸ਼ਨ ਬਹੁਤ ਸੋਹਣੇ ਦਿੱਤੇ ਹੋਏ ਨੇ ਐਮਬ੍ਰੋਇਡਰੀ ਦੇ ਵਿੱਚ, ਜਿਸ ਤਰ੍ਹਾਂ ਇਹਦਾ ਲਾਈਟ ਸ਼ੇਡ ਆ ਤੇ ਦੇਖੋ ਬਹੁਤ ਸੋਹਣਾ। ਇਹਦੇ ਨਾਲ ਵੀ ਜਿਵੇਂ ਟਾਈ ਐਂਡ ਡਾਈ ਦਾ ਦੁਪੱਟਾ ਹੋ ਜੇ ਤੇ ਸੂਟ ਬਹੁਤ ਸੋਹਣਾ ਰੈਡੀ ਹੋਏਗਾ ਸਟਿਚਿੰਗ ਤੋਂ ਬਾਅਦ। ਤੇ ਤੁਸੀਂ ਇਹ 1600 ਰੁਪਏ ਦੇ ਵਿੱਚ ਇਹ ਸੂਟ ਲੈ ਸਕਦੇ ਹੋ ਜੀ। ਇਹ ਵੀ ਜਾਰਜਟ ਫੈਬਰਿਕ ਤੇ ਬਿਲਕੁਲ ਸੌਫਟ ਵਾਲਾ ਸਟੱਫ ਹੋਏਗਾ ਜੀ ਜਾਰਜਟ ਦਾ, ਤੇ ਇਹਦੀ ਸ਼ਰਿੰਕੇਜ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਬਹੁਤ ਸੋਹਣਾ ਵੀ ਫੈਬਰਿਕ ਹੈ ਤੇ ਤੁਸੀਂ ਇਹਨੂੰ ਕਿਸੇ ਵੀ ਤਰ੍ਹਾਂ ਈਜੀ ਵਾਸ਼, ਘਰੇ ਵਾਸ਼ ਕਰ ਸਕਦੇ ਹੋ ਜੀ। ਤੇ ਰੇਂਜ ਦੇ ਅਕੋਰਡਿੰਗ ਸੂਟ ਬਹੁਤ ਵਧੀਆ ਹੈ। ਅੱਗੇ ਜਿਹੜਾ ਆਪਾਂ ਤੁਹਾਨੂੰ ਸੂਟ ਦਿਖਾ ਰਹੇ ਹਾਂ ਜੀ, ਇਹ ਪੈਚ ਵਰਕ ਦੇ ਸੂਟ ਹੋਣਗੇ। ਇਹ ਵੀ ਸੂਟ ਆਪਣੇ ਕੋਲ ਰੈਡੀ ਹੈ ਜੀ। ਬਹੁਤ ਸੋਹਣਾ ਗਰਲਿਸ਼ ਲੁੱਕ ਦਾ ਸੂਟ ਹੈ ਜੀ। ਇਹਦੇ ਤੇ ਜਿਵੇਂ ਆਪਾਂ ਕਰਸ਼ਡ ਫੈਬਰਿਕ ਦੇ ਉੱਤੇ ਆਪਾਂ ਵੀ ਨੈਕ ਬਣਾਇਆ ਹੋਇਆ ਹੈ, ਪੈਚ ਵਰਕ ਹੋਏਗਾ। ਪੂਰੀ ਫਿਨਿਸ਼ਿੰਗ ਦੇਖੋ ਤੁਸੀਂ, ਵੀ ਨੈਕ ਕਿਸ ਤਰ੍ਹਾਂ ਬਣਿਆ ਹੈ। ਇਹ ਇਹਦੀ ਬਾਜੂ ਦਾ ਕੰਮ ਹੋਏਗਾ, ਵੀ ਨੈਕ ਬਣਿਆ। ਜੇ ਤੁਸੀਂ ਇਹਦਾ ਘੇਰਾ ਬਣਵਾਉਣਾ ਚਾਹੁੰਦੇ ਹੋ, ਸੇਮ ਘੇਰਾ ਵੀ ਬਣਵਾ ਸਕਦੇ ਹੋ। ਆਪਾਂ ਵੀ ਨੈਕ ਬਾਜੂ ਤੇ ਇਹਦੇ ਪੌਂਚਿਆਂ ਦਾ ਕੰਮ ਕਰਿਆ ਹੋਇਆ ਹੈ। ਇਹ 2100 ਰੁਪਏ ਦੇ ਵਿੱਚ ਸੂਟ ਰੈਡੀ ਹੈ ਜੀ। ਦੁਪੱਟਾ ਤੁਸੀਂ ਸੇਮ ਫੈਬਰਿਕ ਦਾ ਲਵਾਉਣਾ ਚਾਹੁੰਦੇ ਹੋ, ਸੇਮ ਵੀ ਲਗਵਾ ਸਕਦੇ ਹੋ, ਅਦਰਵਾਈਜ਼ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਫੈਬਰਿਕ ਦੱਸ ਕੇ ਦੁਪੱਟਾ ਲਗਵਾ ਸਕਦੇ ਹੋ ਜੀ। ਸਾਰਾ ਆਪਾਂ ਜਰੀ ਦਾ ਕੰਮ ਕਰਿਆ ਹੋਇਆ, ਪੈਚ ਵੀ ਆਪਾਂ ਇਹਦੇ ਤੇ ਸਿਲਕ ਫੈਬਰਿਕ ਲਾਇਆ ਹੋਇਆ ਪੈਚ ਦਾ, ਤੇ ਬਹੁਤ ਸੋਹਣਾ ਨੀਟ ਐਂਡ ਕਲੀਨ ਇਹਦੇ ਤੇ ਵਰਕ ਹੋਇਆ ਹੈ। 2100 ਰੁਪਏ ਵਿੱਚ ਇਹ ਤੁਸੀਂ ਸਾਡੇ ਤੋਂ ਆਲ ਓਵਰ ਸੂਟ ਤੇ ਵਿਦਆਊਟ ਦੁਪੱਟਾ ਲੈ ਸਕਦੇ ਹੋ। ਦੁਪੱਟਾ ਲਵਾਉਣਾ ਤੁਹਾਡੀ ਆਪਣੀ ਮਰਜ਼ੀ ਦੀ ਚੁਆਇਸ ਦੇ ਅਕੋਰਡਿੰਗ ਤੁਸੀਂ ਫੈਬਰਿਕ ਦੱਸ ਕੇ ਦੁਪੱਟਾ ਵੀ ਲਗਵਾ ਸਕਦੇ ਹੋ ਜੀ। ਇਹ ਇਹਦੀ ਬਾਜੂ ਦਾ ਕੰਮ ਹੈ ਜੀ। ਸੇਮ ਬਾਜੂ ਬਣੀਆਂ ਹੋਈਆਂ ਨੇ, ਸੇਮ ਇਸੇ ਤਰ੍ਹਾਂ ਪੌਂਚੇ ਬਣੇ ਹੋਏ ਨੇ। ਪੌਂਚੇ, ਬਾਜੂ ਤੇ ਇਹਦੇ ਗਲੇ ਦਾ ਕੰਮ ਹੋਏਗਾ। ਪੈਚ ਵਰਕ ਦਾ ਸੂਟ ਹੈ ਜੀ। ਤੇ ਦੂਸਰਾ ਸੂਟ ਤੁਸੀਂ ਦੇਖੋ ਜੀ, ਪਿਓਰ ਸ਼ਿਮਰ ਤੇ ਆਪਾਂ ਰੈਡੀ ਕਰਿਆ ਹੈ। ਇਹ ਵੀ ਬਹੁਤ ਸੋਹਣਾ ਹੋਇਆ ਜੀ। ਉਹਦਾ ਜਿਸ ਤਰ੍ਹਾਂ ਆਪਾਂ ਗਲਾ ਬਣਾਇਆ ਸੀ ਤੇ ਇਹਦਾ ਹੈ ਘੇਰੇ ਦਾ ਵਰਕ ਹੋਏਗਾ। ਇਹ ਘੇਰਾ ਬਣਿਆ ਹੋਇਆ ਜੀ। ਜਿਨ੍ਹਾਂ ਦਾ 26 ਇੰਚ, 24 ਇੰਚ ਦੇ ਅਰਾਊਂਡ ਘੇਰਾ ਤਿਆਰ ਹੁੰਦਾ ਹੈ, ਉਹ ਸੂਟ ਇਹ ਬਣਵਾ ਸਕਦੇ ਹੋ ਜੀ ਤੁਸੀਂ। ਲੈਂਥ ਵਿੱਚ ਇਹਦਾ ਕੋਈ ਇਸ਼ੂ ਨਹੀਂ, ਲੈਂਥ ਜਿੰਨੀ ਮਰਜ਼ੀ ਬਣਾ ਲਓ, ਕਿਉਂਕਿ ਇਹਦਾ ਨੈਕ ਨਹੀਂ ਬਣਿਆ ਹੋਇਆ। ਦੇਖੋ ਜੀ ਇਹਦਾ ਵਰਕ, ਇਹਦੀ ਆਪਾਂ ਘੇਰਾ ਬਣਿਆ ਹੋਇਆ ਹੈ, ਬਾਜੂ ਬਣੀ ਹੋਈ ਹੈ। ਇਹ ਬਾਜੂ ਦਾ ਕੰਮ ਹੋਏਗਾ, ਇਹ ਸੇਮ ਇਹਦੀ ਬੋਟਮ ਦਾ ਕੰਮ ਹੋਏਗਾ। ਇਹ ਸਾਰਾ ਸਲਵਾਰ ਤੇ ਕੰਮ ਆਏਗਾ। ਤੁਸੀਂ ਇਹਦੇ ਨਾਲ ਟਾਈ ਐਂਡ ਡਾਈ ਦੁਪੱਟਾ ਵੀ ਕਰਵਾ ਸਕਦੇ ਹੋ। ਸਿੰਗਲ ਸ਼ੇਡ ਦੇ ਵਿੱਚ ਵੀ ਦੁਪੱਟਾ ਕਰਵਾ ਕੇ ਸੂਟ ਸਾਡੇ ਕੋਲ ਰੈਡੀ ਨੇ, ਤੁਸੀਂ ਲੈ ਸਕਦੇ ਹੋ ਜੀ। 2100 ਰੁਪਏ ਦੀ ਰੇਂਜ ਵਿੱਚ ਇਹ ਸੂਟ ਹੈ ਜੀ। ਬਹੁਤ ਸੋਹਣਾ ਕੰਮ ਕਰਿਆ ਹੋਇਆ, ਤੁਸੀਂ ਨੇੜੇ ਤੋਂ ਪੂਰੀ ਕੰਮ ਦੀ ਫਿਨਿਸ਼ਿੰਗ ਦੇਖੋ। ਸ਼ਿਮਰ ਦਾ ਫੈਬਰਿਕ ਹੈ ਜੀ। ਪਾਰਟੀ ਵੇਅਰ ਸੂਟ ਬਣੇਗਾ। ਜਿਸ ਤਰ੍ਹਾਂ ਆਪਾਂ ਛੋਟੇ-ਮੋਟੇ ਫੰਕਸ਼ਨ ਤੇ ਸੂਟ ਪਾਉਣਾ ਹੋਵੇ ਤਾਂ ਉਸ ਦੇ ਅਕੋਰਡਿੰਗ ਇਹ ਸੂਟ ਬਹੁਤ ਸੋਹਣਾ ਸਟਿਚਿੰਗ ਤੋਂ ਬਾਅਦ ਬਣਦਾ ਹੈ। ਜਿਵੇਂ ਆਪਾਂ ਤੁਹਾਨੂੰ ਪਹਿਲਾ ਸੂਟ ਦਿਖਾਇਆ ਸੀ ਸਟਿਚ ਹੋਇਆ, ਉਹਦੀ ਗੈਟਅਪ ਕਿੰਨੀ ਸੋਹਣੀ ਆਈ ਹੋਈ ਹੈ, ਉਸੇ ਤਰ੍ਹਾਂ ਇਹ ਸੂਟ ਰੈਡੀ ਹੋਏਗਾ ਜੀ ਸਟਿਚਿੰਗ ਤੋਂ ਬਾਅਦ। ਤੇ ਇਹ ਵਿਦਆਊਟ ਦੁਪੱਟਾ ਸੂਟ ਨੇ ਜੀ। 2100 ਰੁਪਏ ਦੇ ਵਿੱਚ ਇਹ ਦੋਨੋਂ ਸੂਟ ਨੇ। ਪਹਿਲਾ ਵਾਲਾ ਦਾ 1600 ਰੁਪਏ ਪ੍ਰਾਈਸ ਸੀ ਜੀ। ਅੱਗੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਲੀਲਨ ਕਾਟਨ ਦੇ ਸੂਟ, ਪੈਰਟ ਸ਼ੇਡ ਦਾ ਸੂਟ ਹੈ ਜੀ। ਇਹ ਵੀ ਡਿਫਰੈਂਟ ਜਿਹੀ ਲੁੱਕ ਦਾ ਡਿਜ਼ਾਈਨ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ ਜੀ। ਇਹ ਵੀ ਸਾਰਾ ਮਿਰਰ ਦਾ ਕੰਮ ਕਰਿਆ ਹੋਇਆ ਹੈ।
ਦੇਖੋ ਜੀ, ਇਸ ਤਰ੍ਹਾਂ ਸ਼ੋਲਡਰ ਤਾਈਂ ਆਪਣੀਆਂ ਦੋ ਲਾਈਨਸ ਜਾ ਰਹੀਆਂ ਨੇ ਤੇ ਨੈਕ ਦਾ ਕੰਮ ਹੋਏਗਾ ਪੂਰਾ ਹੈਵੀ ਬਣਿਆ ਹੋਇਆ ਹੈ ਜੀ ਸੂਟ ਦਾ ਸਾਰਾ ਨੈਕ। ਇਹਦੇ 'ਚ ਬਹੁਤ ਸਾਰੇ ਸ਼ੇਡ ਨੇ ਆਪਣੇ ਕੋਲ। ਡਾਈਏਬਲ ਫੈਬਰਿਕ ਹੁੰਦਾ, ਕੋਈ ਵੀ ਕਲਰ ਤੁਸੀਂ ਡਾਈ ਕਰਵਾ ਕੇ ਇਹ ਸੂਟ ਬਣਵਾ ਸਕਦੇ ਹੋ ਜੀ। ਇਹ ਹੋਏਗਾ ਜੀ ਇਹਦੀ ਬਾਜੂ ਦਾ ਕੰਮ। ਇਹਦੇ ਨਾਲ ਆਪਾਂ ਲਾਇਆ ਹੋਇਆ ਜੀ ਸ਼ਿਫੋਨ ਦਾ ਦੁਪੱਟਾ, ਪਿਓਰ ਸ਼ਿਫੋਨ ਦਾ ਦੁਪੱਟਾ ਹੋਏਗਾ। ਦੁਪੱਟੇ ਨੂੰ ਆਪਾਂ ਇਸ ਤਰ੍ਹਾਂ ਟਾਈ ਐਂਡ ਡਾਈ ਕਰਕੇ ਲੈਸ਼ ਦੀ ਫਿਨਿਸ਼ਿੰਗ ਦਿੱਤੀ ਹੋਈ ਸੇਮ ਕਲਰ ਦੀ। ਬਹੁਤ ਸੋਹਣਾ ਸੂਟ ਬਣਿਆ ਜੀ ਇਹ ਵੀ। ਇਹ ਹੋਏਗਾ ਕਾਟਨ ਸਿਲਕ ਦਾ ਫੈਬਰਿਕ ਹੈ ਜੀ, ਜਿਹੜਾ ਤੁਹਾਨੂੰ ਲਾਸਟ ਵਿੱਚ ਆਪਾਂ ਸੂਟ ਦਿਖਾਇਆ ਜੀ। ਦੂਸਰੇ ਇੱਕ ਸ਼ਿਮਰ ਤੇ ਸੂਟ ਬਣਾਇਆ ਇੱਕ ਆਪਾਂ ਸਿਲਕ ਫੈਬਰਿਕ ਤੇ, ਤੇ ਦੋ ਹੋਣਗੇ ਜੋਰਜਟ ਦੇ। ਤੇ ਪ੍ਰਾਈਸ ਆਪਾਂ ਇਹਨਾਂ ਦਾ ਨਾਲ ਹੀ ਦੱਸਿਆ, ਤੁਸੀਂ ਪ੍ਰਾਈਸ ਇਹਨਾਂ ਦਾ। ਹਾਂਜੀ, ਉਮੀਦ ਹੈ ਜੀ ਤੁਹਾਨੂੰ ਸਾਡੇ ਅੱਜ ਦੇ ਵੀਡੀਓ ਵਾਲੇ ਸਾਰੇ ਸੂਟ ਪਸੰਦ ਆਏ ਹੋਣਗੇ। ਜਿਹੜਾ ਸੂਟ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਭੇਜ ਕੇ ਤੇ ਤੁਸੀਂ ਆਪਣਾ ਆਰਡਰ ਪਲੇਸ ਕਰਕੇ ਸੂਟ ਆਪਣੇ ਘਰ ਬੈਠੇ ਮੰਗਵਾ ਸਕਦੇ ਹੋ ਜੀ। Thank you.